Welcome to my channel ਦੋਸਤੋ, Shonki Doabe Wala ਵਿੱਚ ਸਵਾਗਤ ਹੈ। ਦੋਸਤੋ, ਹੁਣੇ ਹੁਣੇ ਆਪਾਂ ਕਬੂਤਰ ਬੰਦ ਕਰਨ ਲੱਗੇ ਸੀ ਤੇ ਸਾਹਮਣੇ ਸਕੂਲ ਤੇ ਆ ਕੇ ਬੈਠ ਗਿਆ ਕਬੂਤਰ ਆ, ਤੁਸੀਂ ਦੇਖ ਸਕਦੇ ਹੋ। ਚੀਨਾ ਜਿਹਾ ਕਬੂਤਰ ਆ, ਚੀਨਾ ਦਵਾਜ ਜਿਹਾ। ਯਕਦਮ ਆਹ ਵਾਲੀ ਸਾਈਡ ਤੋਂ ਆਇਆ ਕਿਤੋਂ ਤੇ ਬਹਿੰਦਾ ਬਹਿੰਦਾ ਸਕੂਲ ਤੇ ਬੈਠ ਗਿਆ ਆਹ ਤੇ। ਤੇ ਦੋਸਤੋ, ਜਦੋਂ ਬਹਿੰਦਾ ਵਾ ਤੁਹਾਡੇ ਨਾਲ ਕਰਾਵਾਂਗੇ ਸ਼ੌਂਕ। ਦੋਸਤੋ, ਜਿਹੜਾ ਕਬੂਤਰ ਸਕੂਲ ਤੇ ਬੈਠਾ ਸੀਗਾ ਨਾ, ਤੁਹਾਨੂੰ ਦਿਖਾਇਆ, ਉਹ ਬੈਠ ਗਿਆ ਆ ਕੇ ਆਹ ਆਪਣੇ ਟੈਂਕੀ ਦੇ ਉੱਤੇ, ਬਿਲਕੁਲ ਆਪਣੇ ਨਾਲ ਦਾ ਘਰ ਆ, ਟੈਂਕੀ ਤੇ ਬੈਠ ਗਿਆ। ਜੀਰਾ ਜਿਹਾ ਕਬੂਤਰ ਆ ਦੋਸਤੋ, ਦਵਾਜ ਜਿਹਾ ਕਬੂਤਰ। ਦੋਸਤੋ, ਕਿਸੇ ਦਾ ਚੰਗਾ ਲੱਗਦਾ, ਸੋ ਇਹਨੂੰ ਫੜਨ ਦੀ ਕਰਦੇ ਆ ਕੋਸ਼ਿਸ਼। ਵੀਡੀਓ ਕਰ ਦਿੰਦੇ ਆ 7X ਤੇ, ਤਾਂ ਕਿ ਤੁਹਾਨੂੰ ਪੂਰਾ ਸ਼ੋਅ ਹੋ ਜਾਵੇ। ਦਾਣਾ ਸੁੱਟਿਆ ਥੋੜ੍ਹਾ ਜਿਹਾ। ਦੇਖਦੇ ਆ ਦੋਸਤੋ, ਆਂਦਾ ਵਿੱਚ ਜਾਂ ਨਹੀਂ। ਕਈ ਤੇਜ਼ ਵੀ ਬਹੁਤ ਹੁੰਦੇ ਆ, ਲਾਗੇ ਲਾਗੇ ਆ ਕੇ ਨਿਕਲ ਜਾਂਦੇ ਆ, ਜਾਂ ਕਈ ਛਤਰੀ ਵਗੈਰਾ ਤੇ ਲੱਗੇ ਹੁੰਦੇ, ਛਤਰੀਆਂ ਤੇ। ਆਪਣੇ ਛਤਰੀ ਵੈਸੇ ਪਈ ਆ, ਪਰ ਆਪਾਂ ਲਗਾਉਂਦੇ ਨਹੀਂ ਆ, ਬਹੁਤ ਘੱਟ ਲਾਈ ਦੀ ਛਤਰੀ, ਕਿਉਂਕਿ ਆਪਣੇ ਦੇਸੀ ਆ। ਛਤਰੀ ਵਾਲੇ ਮਲਵਈ ਵਗੈਰਾ ਆਪਾਂ ਰੱਖੇ ਨਹੀਂ ਕਬੂਤਰ। ਸੋ ਦੇਖਦੇ ਆ ਕੀ ਬਣਦਾ। ਇਹ ਤੁਹਾਨੂੰ ਚੰਗੀ ਤਰ੍ਹਾਂ ਜ਼ੂਮ ਕਰਕੇ ਦਿਖਾ ਦਿੰਦੇ ਆਹ ਦੋਸਤੋ ਕਬੂਤਰ। ਦੋਸਤੋ, ਕਬੂਤਰ ਵੀ ਆਪਣੇ ਦਾਣਾ ਪਾਣੀ ਖਾ ਕੇ ਬੈਠੇ ਹੋਏ ਸੀਗੇ।
ਦੋਸਤੋ, ਵੀਡੀਓ ਹੋ ਜਾਣੀ ਆ ਲੰਬੀ, ਸੋ ਜਦੋਂ ਵਿੱਚ ਆਂਦਾ ਤੇ ਤੁਹਾਡੇ ਨਾਲ ਕਰਦੇ ਆ ਸ਼ੇਅਰ। ਦੋਸਤੋ, ਇਹਨੂੰ 10 ਤੋਂ 15 ਮਿੰਟ ਹੋ ਗਏ ਆ, ਪਰ ਇਹ ਇੱਧਰ ਆਉਣ ਦਾ ਨਾਮ ਨਹੀਂ ਲੈ ਰਿਹਾ। ਬਾਕੀ ਦੇਖਦੇ ਆ ਕੀ ਬਣਦਾ ਵਾ। ਇੱਦਾਂ ਹੀ ਬੈਠਾ ਹੈ ਕਦੀ ਵਾਰ। ਲੋ ਜੀ ਦੋਸਤੋ, ਕਬੂਤਰ ਆ, ਉਹ ਗੁੜਕਦਾ ਪਿਆ, ਗਰਮ ਹੋ ਰਿਹਾ ਦੋਸਤੋ, ਚੈੱਕ ਕਰੋ। ਉਹ ਦੇਖੋ ਦੋਸਤੋ, ਹੁਣ ਲੱਗਦਾ ਆ ਜਾਏਗਾ ਸ਼ਾਇਦ। ਆ ਜਾ, ਆ ਜਾ, ਇੰਨੇ ਡਰਾਮੇ ਨਾ ਕਰ। ਦੋਸਤੋ, ਕਬੂਤਰ ਆਪਣੇ ਥੱਲੇ ਸਾਰੇ ਵੇਖੋ ਘੁੰਮ ਰਹੇ ਆ, ਪਰ ਇਹ ਕਿੰਨਾ ਟਾਈਮ ਹੋ ਗਿਆ, ਆ ਨਹੀਂ ਰਿਹਾ ਇਹ। ਲੋ ਜੀ ਦੋਸਤੋ, ਕਬੂਤਰ ਆ ਗਿਆ, ਆਂਦੇ ਗੁੜਕਣ ਲੱਗ ਗਿਆ। ਇੰਨਾ ਗਰਮ ਕਬੂਤਰ ਆਹ ਦੇਖ ਸਕਦੇ ਹੋ ਤੁਸੀਂ। ਚਲੋ ਦੋਸਤੋ, ਇਹਨੂੰ ਬੰਦ ਕਰਦੇ ਆ, ਬੰਦ ਕਰਕੇ ਤੁਹਾਨੂੰ ਕਰਾਉਂਦੇ ਆ ਸ਼ੌਕ। ਲੋ ਜੀ ਦੋਸਤੋ, ਕਰੋ ਚੈੱਕ, ਕਬੂਤਰ ਲਿਆ ਫੜ, ਆਹ ਕਬੂਤਰ ਆ। ਤੇ ਇਹਨੇ ਅੱਧੇ ਪੌਣੇ ਘੰਟੇ ਤੋਂ ਸਾਨੂੰ ਆਰੇ ਲਾਇਆ ਹੋਇਆ ਸੀਗਾ। ਜੀਰਾ ਜਿਹਾ ਕਬੂਤਰ ਆ, ਪੀ ਲੱਖਾ ਰੰਗ ਲੱਗੇ ਹੋਏ। ਹੁਣ ਤੁਹਾਨੂੰ ਮੈਂ ਪੂਰਾ ਸ਼ੌਂਕ ਨਹੀਂ ਕਰਾ ਸਕਦਾ ਦੋਸਤੋ, ਸਟੈਂਡ ਹੈ ਨਹੀਂ ਆਪਣੇ ਕੋਲ ਅਜੇ। ਸੋ ਇੱਦਾਂ ਹੀ ਦੇਖ ਲਓ।